ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਨ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਵਿਆਹ ਪੁਰਬ ਦੇ ਸਜਾਏ ਜਾ ਰਹੇ ਮਿਤੀ ਨੌਂ ਸਤੰਬਰ ਨੂੰ ਜਿਹੜੇ ਨਗਰ ਕੀਰਤਨ ਨੇ, ਉਹਨਾਂ ਦੀ ਜਿਹੜੀ ਆਰੰਭਤਾ ਆ, ਸਵੇਰ ਨੂੰ ਸੱਤ ਵਜੇ ਆਰੰਭ ਹੋਣਗੇ ਨਗਰ ਕੀਰਤਨ ਤੇ ਸੁਲਤਾਨਪੁਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਆਰੰਭ ਹੋ ਕੇ ਤਲਵੰਡੀ ਚੌਧਰੀਆਂ, ਮੁੰਡੀ ਮੋੜ, ਫੱਤੂ ਢੀਂਗਾ, ਉੱਚਾ ਸੈਫਲਾਬਾਦ, ਢਿਲਵਾਂ, ਬਾਬਾ ਬਕਾਲਾ, ਮਹਿਤਾ ਚੌਂਕ, ਇਸੇ ਤਰ੍ਹਾਂ ਹੁੰਦੇ ਹੋਏ ਤੇ ਬਟਾਲਾ ਵਿਖੇ ਰਾਤ ਨੂੰ ਜਾ ਕੇ ਸੰਪੂਰਨ ਹੋਣਗੇ। ਤੇ ਰਸਤੇ ਵਿੱਚ ਥਾਂ ਥਾਂ ਤੇ ਸਾਰੀਆਂ ਸੰਗਤਾਂ ਦੇ ਨਾਲ ਪਹਿਲੋਂ ਐਡਵਾਂਸ ਪਾਰਟੀ ਵੱਲੋਂ ਜਾ ਕੇ ਸਾਰੇ ਪ੍ਰਬੰਧ ਉਹਨਾਂ ਨਾਲ ਵਿਚਾਰਾਂ ਕੀਤੀਆਂ ਗਈਆਂ ਸੰਗਤਾਂ ਦੇ ਸਵਾਗਤ ਵਾਸਤੇ, ਉਹ ਸਾਰੇ ਮੁਕੰਮਲ ਹੋ ਚੁੱਕੇ ਆ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਆ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਹੁਣ ਆ ਕੇ ਸਵੇਰੇ ਅੰਮ੍ਰਿਤ ਵੇਲੇ ਤੋਂ ਇੱਥੇ ਨਤਮਸਤਕ ਹੋ ਰਹੀਆਂ ਸਾਰੇ ਵੱਖ-ਵੱਖ ਗੁਰਧਾਮਾਂ ਦੇ ਵਿੱਚ। ਤੇ ਸੰਗਤਾਂ ਦੇ ਆਮਦ ਨੂੰ ਦੇਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਬਹੁਤ ਵਧੀਆ ਸੁਚੱਜਾ ਪ੍ਰਬੰਧ ਕੀਤਾ ਗਿਆ, ਰਿਹਾਇਸ਼ ਦੇ ਪ੍ਰਬੰਧ ਬਹੁਤ ਸੋਹਣੇ ਕੀਤੇ ਗਏ ਆ। ਸੋ ਗੁਰੂ ਕਿਰਪਾ ਕਰੇ, ਕੱਲ੍ਹ ਨੂੰ ਸੰਗਤਾਂ ਗੁਰੂ ਮਹਾਰਾਜ ਦੇ ਨਗਰ ਕੀਰਤਨਾਂ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਆਪ ਨੂੰ ਵਡਭਾਗਾ ਬਣਾਉਣਗੀਆਂ। ਸਜਾਵਟ ਦੇ ਇੱਦਾਂ ਹੈ ਕਿ ਅੱਜ ਕੱਲ੍ਹ ਆਰਟੀਫਿਸ਼ੀਅਲ ਵੀ ਫੁੱਲ ਨੇ, ਨੈਚੁਰਲ ਵੀ ਹੈਗੇ ਆ, ਹਰ ਤਰ੍ਹਾਂ ਦੇ ਫੁੱਲਾਂ ਦਾ। ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਕੁਆਲਿਟੀ ਜਿਹੜੀ ਆ ਉਹ ਸਜਾਉਣ ਤੋਂ ਨਾ ਰਹਿ ਜੇ। ਜਿਹੜੀਆਂ ਸੰਸਥਾਵਾਂ ਪੂਰਾ ਸਹਿਯੋਗ ਕਰਦੀਆਂ ਆ, ਫੁੱਲਾਂ ਦੀ ਸੇਵਾ, ਹਾਰਾਂ ਦੀ ਸੇਵਾ, ਫਿਰ ਡੈਕੋਰੇਸ਼ਨ ਜਿਹੜੀ ਮੁਕੰਮਲ ਕਰਨ ਵਾਸਤੇ, ਉਹ ਹਰ ਸਾਲ ਦੀ ਤਰ੍ਹਾਂ ਹੀ ਬੜੇ ਉਤਸ਼ਾਹ ਦੇ ਨਾਲ ਉਹ ਸਾਰੇ ਸਿੰਘ ਜਿਹੜੇ ਆ ਉਹ ਸੇਵਾ ਨੂੰ ਨਿਭਾਉਂਦੇ ਆ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵੀਆ ਹਣਾਇਆ। ਐਸੇ ਦੀਨ ਦਿਆਲ ਸਤਿਗੁਰੂ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੀ ਤਪ ਸਥਾਨ ਭੂਮੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਬਚਪਨ ਦੇ ਕੁਝ ਸਾਲ ਨਨਕਾਣਾ ਸਾਹਿਬ ਬਿਤਾਉਂਦਿਆਂ ਹੋਇਆਂ ਉਸ ਤੋਂ ਬਾਅਦ ਆਪਣੇ ਭਾਈਆ ਜੈ ਰਾਮ ਜੀ ਅਤੇ ਬੇਬੇ ਬੇਬੇ ਨਾਨਕੀ ਜੀ ਦੇ ਬਚਨਾਂ ਨੂੰ ਮੰਨਦਿਆਂ ਹੋਇਆਂ ਇੱਥੇ ਆ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੇ ਇਸ ਇੱਥੇ ਆ ਕਰਕੇ ਇਸ ਨਗਰ ਨੂੰ ਭਾਗ ਲਾਏ ਅਤੇ ਇਸੇ ਇੱਥੇ ਹੀ ਰਹਿੰਦਿਆਂ ਹੋਇਆਂ ਸਤਿਗੁਰਾਂ ਨੇ ਨਾਮ ਜਪਿਆ, ਭਗਤੀ ਕੀਤੀ, ਇੱਥੇ ਰਹਿੰਦਿਆਂ ਹੋਇਆਂ ਕਿਰਤ ਕੀਤੀ। ਇੱਥੇ ਹੀ ਫਿਰ ਸਤਿਗੁਰੂ ਪਾਤਸ਼ਾਹ ਜੀ ਦਾ ਵਿਆਹ ਹੋਇਆ ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਨਾਲ। ਬਟਾਲਾ ਵਾਸੀ ਸਤਿਗੁਰੂ ਪਾਤਸ਼ਾਹ ਜੀ ਦਾ ਇਹ ਵਿਆਹ ਪੁਰਬ, ਉਹਨਾਂ ਦੇ ਵਿਆਹ ਦੀ ਮਿੱਠੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਇਹ ਪਿਛਲੀ ਪਰੰਪਰਾ ਦੇ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਸਾਧ ਸੰਗਤ, ਸਮੂਹ ਪਤਵੰਤੇ ਸੱਜਣ, ਸਮੂਹ ਮੈਂਬਰ ਸਾਹਿਬਾਨ ਅਤੇ ਹੋਰ ਜਥੇਬੰਦੀਆਂ ਧਾਰਮਿਕ ਸਾਰਿਆਂ ਵੱਲੋਂ ਹੀ ਇਹ ਮਹਾਨ ਉਪਰਾਲਾ ਕੀਤਾ ਜਾਂਦਾ ਹੈ ਕਿ ਵਿਆਹ ਪੁਰਬ ਦੀ ਮਿੱਠੀ ਯਾਦ ਨੂੰ ਇਹ ਸਾਰੇ ਸਮਾਗਮ ਉਲੀਕੇ ਜਾਂਦੇ ਨੇ। ਇਸ ਤੋਂ ਪਹਿਲਾਂ, ਇਹ ਵਿਆਹ ਪੁਰਬ ਤੋਂ ਪਹਿਲਾਂ ਇੱਕ ਹੋਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਅਸੀਂ ਛੇਵੇਂ ਪਾਤਸ਼ਾਹ ਜੀ ਦਾ ਜਿਹੜਾ ਨਗਰ ਕੀਰਤਨ ਹੈ, ਉਹ ਗੁਰਦੁਆਰਾ ਸੇਹਰਾ ਸਾਹਿਬ ਤੋਂ ਪ੍ਰਾਰੰਭ ਕਰਕੇ ਗੁਰਦੁਆਰਾ ਬਾਉਲੀ ਸਾਹਿਬ ਡੱਲਾ ਸਾਹਿਬ ਵਿਖੇ ਲੈ ਕੇ ਗਏ। ਉਹ ਹੁਣ ਜਿਹੜਾ ਇਹ ਮਹਾਨ ਨਗਰ ਕੀਰਤਨ ਹੈ, ਲਗਭਗ ਸਾਰੀਆਂ ਤਿਆਰੀਆਂ ਜਿਹੜੀਆਂ ਸੰਪੰਨ ਨੇ। ਸਾਡੇ ਅਤੀ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀਵਿੰਡ, ਉਹਨਾਂ ਦੀ ਤੇ ਮੈਂਬਰ ਸਾਹਿਬਾਨ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠਾਂ ਇਹ ਸਾਰੇ ਸਮੁੱਚੇ ਪ੍ਰਬੰਧ ਬੜੇ ਪੁਖਤਾ ਕੀਤੇ ਗਏ ਹਨ। ਸਾਰੀ ਤਿਆਰੀ ਹੈ, ਡੈਕੋਰੇਸ਼ਨ ਕੀਤੀ ਗਈ ਹੈ, ਸ੍ਰੀ ਦਰਬਾਰ ਸਾਹਿਬ ਨੂੰ ਬਹੁਤ ਸੁੰਦਰ ਸਜਾਇਆ ਗਿਆ ਹੈ। ਹੋਰ ਵੀ ਕੱਲ੍ਹ ਰੋਜ਼ ਜਿਹੜਾ ਬਤੀਤ ਹੋਇਆ ਹੈ, ਹਰੀਕੇ ਨਗਰ ਤੋਂ ਬਾਬਾ ਮਾਧੋ ਸਿੰਘ ਜੀ, ਜੋ ਹਰ ਸਾਲ ਹੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਮਿੱਠੀ ਯਾਦ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਨੂੰ ਲੈ ਕਰਕੇ ਇੱਥੇ ਪਹੁੰਚਦੇ ਨੇ ਅਤੇ ਮਠਿਆਈਆਂ, ਹੋਰ ਕਈ ਤਰ੍ਹਾਂ ਦੇ ਪਦਾਰਥ ਸੰਗਤਾਂ ਵਾਸਤੇ ਹਾਜ਼ਰ ਕਰਦੇ ਨੇ। ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤਾ ਗਿਆ ਸੰਗਤਾਂ ਦੇ ਰਹਿਣ ਵਾਸਤੇ। ਰਾਤ ਨੂੰ ਦੀਵਾਨ ਸਜਣਗੇ ਅਤੇ ਸੰਗਤਾਂ ਦੇ ਰਿਹਾਇਸ਼ ਵਾਸਤੇ ਪ੍ਰਬੰਧ ਹੈ। ਸਰਾਵਾਂ ਦੇ ਵਿੱਚ ਸਾਫ਼ ਸਫਾਈ ਅਤੇ ਹੋਰ ਪ੍ਰਸ਼ਾਦ ਪਾਣੀ, ਲੰਗਰ ਚੌਵੀ ਘੰਟੇ ਹੈ। ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਦਿੱਕਤ ਨਹੀਂ। ਕੱਲ੍ਹ ਵੀ ਐਸ ਡੀ ਐਮ ਸਾਹਿਬ ਡੀਐਸਪੀ ਸਾਹਿਬ ਅਤੇ ਤਹਿ- ਤਹਿਸੀਲਦਾਰ ਸਾਹਿਬ ਜੋ ਇੱਥੋਂ ਦੇ ਨੇ, ਹਲਕੇ ਦੇ ਨੇ, ਉਹ ਆ ਕਰਕੇ ਉਹਨਾਂ ਨੇ ਮੀਟਿੰਗ ਕੀਤੀ ਅਤੇ ਫਲੈਗ ਮਾਰਚ ਵੀ ਕੀਤਾ ਉਹਨਾਂ ਨੇ ਨਾਲ ਲੈ ਕਰਕੇ ਮੁਲਾਜ਼ਮਾਂ ਨੂੰ। ਅਤੇ ਜਿਹੜਾ ਸਾਡਾ ਇਹ ਰਾਹ ਰਸਤਾ ਹੈ, ਕਿਉਂਕਿ ਜਿਹੜੀ ਸੜਕ ਹੈ ਸੀਵਰੇਜ ਪੈਣ ਕਰਕੇ ਉਹ ਥੋੜ੍ਹੀ ਜਿਹੀ ਖਰਾਬ ਹੋ ਚੁੱਕੀ ਹੈ, ਉਹਨਾਂ ਸਾਰੇ ਹੀ ਜਿਵੇਂ ਦੇ ਵੀ ਪ੍ਰਬੰਧ ਕਰ ਸਕਦੇ ਸਨ, ਉਹਨਾਂ ਨੇ ਨਾਲ ਹੋ ਕਰਕੇ ਉਹ ਸਾਰੇ ਰਾਹ ਰਸਤੇ ਨੂੰ ਠੀਕ ਕਰਵਾਇਆ ਹੈ। ਹੋਰ ਵੀ ਆਦੇਸ਼ ਦਿੱਤੇ ਹਨ। ਅਤੇ ਇੱਕ ਹੋਰ ਬੇਨਤੀ ਕਰਾਂਗੇ, ਜਿਹੜੀਆਂ ਜਿਹੜੇ ਰਸਤੇ ਗੁਰੂ ਨਾਨਕ ਮਹਾਰਾਜ ਦੇ ਦਰ ਨੂੰ ਆਉਣ ਵਾਲੇ ਨੇ, ਸੰਗਤਾਂ ਆਉਂਦੀਆਂ ਇੱਥੇ, ਪਰ ਰਸਤੇ ਬਲੌਕ ਹੁੰਦੇ ਨੇ ਸੜਕਾਂ ਦੇ ਵਿੱਚ, ਜਿਨ੍ਹਾਂ ਨੇ ਭਾਈ ਕਿਤੇ ਉੱਤੇ ਸੜਕ ਦੇ ਉੱਤੇ ਟ੍ਰੈਫਿਕ ਕੀਤੀ ਹੋਈ ਹੈ ਜਾਂ ਦੁਕਾਨਾਂ ਆਦਿ ਲਾਈਆਂ ਹੋਈਆਂ ਨੇ ਭਾਈ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ, ਭਾਈ ਤੁਸੀਂ ਓਨੇ ਦਿਨ ਤੁਸੀਂ ਇਹ ਜਿਹੜਾ ਰਾਹ ਰਸਤਾ ਹੈ ਉਹ ਕਲੀਅਰ ਕਰ ਦਿਓ, ਤਾਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਹੋਰ ਸਾਰੀਆਂ ਜਿਹੜੀਆਂ ਤਿਆਰੀਆਂ ਮੁਕੰਮਲ ਨੇ। ਅੰਮ੍ਰਿਤ ਵੇਲੇ ਕੱਲ੍ਹ ਨੂੰ ਲਗਭਗ ਛੇ ਤੋਂ ਸੱਤ ਵਜੇ ਦੇ ਵਿਚਕਾਰ ਇਹ ਮਹਾਨ ਨਗਰ ਕੀਰਤਨ ਦੀ ਆਰੰਭਤਾ ਅਰਦਾਸ ਬੇਨਤੀ ਕਰਕੇ ਹੋਏਗੀ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਪੁਰਜੋਰ ਇਹ ਬੇਨਤੀ ਹੈ ਕਿ ਆਪ ਜੀ ਆਪਣੇ ਅ, ਸਾਧਨਾਂ ਦੇ ਨਾਲ, ਕਾਰਾਂ ਦੇ ਨਾਲ, ਜਿਸ ਜਿਸ ਕੋਲ ਵੀ ਜੋ ਵੀ ਸਾਧਨ ਹੈ, ਪਹੁੰਚ ਕਰਕੇ ਤਿਆਰ ਹੋ ਕੇ ਪਰਿਵਾਰਾਂ ਦੇ ਸਮੇਤ ਇਸ ਮਹਾਨ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾਈਏ, ਵਡਿਆਈ ਕਰੀਏ ਸਤਿਗੁਰਾਂ ਪਾਤਸ਼ਾਹ ਦੀ ਅਤੇ ਆਪਣਾ ਜਨਮ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।